ਇੱਕ ਸੜਕ ਹਾਦਸਾ ਹੋਇਆ ਆ ਖਲਵਾੜਾ ਗੇਟ ਦੇ ਕੋਲ, ਕੀ ਕਾਰਨ, ਮਤਲਬ ਕਿੱਦਾਂ ਹੋਇਆ ਸਾਰਾ ਇਹ?
ਉਹ ਸਰ ਜੀ, ਤਾਇਆ ਜੀ ਸੜਕ ਕ੍ਰੋਸ ਕਰਨ ਲੱਗੇ ਸੀਗੇ, ਬਾਈਪਾਸ ਜਿਹੜਾ ਉੱਥੇ, ਠੀਕ ਹੈ ਜੀ, ਅਤੇ ਮੁੰਡਾ ਕਾਫੀ ਸਪੀਡ 'ਤੇ ਆ ਰਿਹਾ ਸੀਗਾ ਬੁਲਟ 'ਤੇ, ਵਿੱਚ ਵੱਜਾ ਜੀ।
ਹੂੰ।
ਜਿੱਦਾਂ ਚਲੋ ਬੋਡੀ ਦੇਖਦੇ ਹਾਂ ਕਾਫੀ ਫ੍ਰੈਕਚਰ ਹੋਈ ਆ, ਉਹ ਤੋਂ ਪਤਾ ਲੱਗਦਾ ਬੁਲਟ ਦੀ ਸਪੀਡ ਘੱਟ ਤੋਂ ਘੱਟ ਡੇਢ ਸੌ ਦੇ ਲਾਗੇ ਹੋਣੀ, ਘੱਟ ਤੋਂ ਘੱਟ।
ਬੁਲਟ ਦੀ ਸਪੀਡ ਇੰਨੀ ਜ਼ਿਆਦਾ ਓਵਰ?
ਹਾਂਜੀ, ਘੱਟ ਤੋਂ ਘੱਟ ਜੇ ਆਪਾਂ ਦੇਖੀਏ, ਜੇ ਮੈਕਸੀਮਮ ਲਾ ਲਈਏ ਫਿਰ ਤਾਂ ਕੁਝ ਜ਼ਿਆਦਾ ਹੀ ਹੋ ਜਾਣੀ ਆ।
ਠੀਕ ਹੈ।
ਠੀਕ ਹੈ ਜੀ।
ਤੇ ਜਿਹੜੇ ਤੁਹਾਡੇ ਤਾਇਆ ਜੀ ਸੀ, ਕ- ਕਿੰਨੇ ਜਣੇ ਸੀਗੇ ਨਾਲ ਜੀ ਉਹਨਾਂ ਦੇ?
ਉਹ ਤਾਇਆ ਜੀ ਦੇ ਨਾਲ ਇੱਕ ਉਹਨਾਂ ਦਾ ਦੋਹਤਾ ਸੀਗਾ, ਠੀਕ ਹੈ ਜੀ, ਕਰੀਬ ਚੌਦਾਂ ਪੰਦਰਾਂ ਕੁ ਸਾਲ ਦਾ।
ਹੂੰ।
ਉਹ ਉਹ ਤਾਇਆ ਜੀ ਦੇ ਨਾਲ ਬੈਠੇ ਸੀਗੇ
ਉਹ ਕਾਹਦੇ ਤੇ ਸੀਗੇ?
ਸਕੂਟਰੀ ਤੇ ਸੀ।
ਸਕੂਟੀ 'ਤੇ, ਸਕੂਟਰੀ ਸੀਗੀ
ਨਹੀਂ, ਕਿਹੜੇ ਸਾਧਨ 'ਤੇ ਸੀਗੇ?
ਤੇ ਜਿਹੜੇ
ਠੀਕ ਹੈ।
ਉਹਨਾਂ ਤੋਂ।
ਬੁਲਟ ਤੇ ਸੀਗੇ ਉਹ ਕੌਣ ਸੀ ਨਾਲ ਉਹਨਾਂ ਦੇ?
ਉਹ ਇੱਕ ਹੀ ਮੁੰਡਾ ਸੀਗਾ।
ਇਹ ਕਿੱਥੇ ਦੇ ਰਹਿਣ ਵਾਲੇ?
ਅਸੀਂ ਖਲਵਾੜਾ ਕਲੋਨੀ ਤੋਂ।
ਅਤੇ ਜਿਹੜਾ ਮੁੰਡਾ ਬੁਲਟ 'ਤੇ ਸੀਗਾ ਉਹ ਉਹ ਕਿੱਥੇ ਦਾਖਲ ਆ ਭਾਈ, ਸਿਵਲ ਹੀ ਆ?
ਨਹੀਂ, ਹਾਂਜੀ, ਉਹ ਇੱਥੇ ਹੀ ਆ।
ਸਿਵਲ ਜੀ ਆ।
ਠੀਕ ਹੈ। ਇਹ ਰੋਂਗ ਸਾਈਡ ਤੋਂ ਆ ਰਿਹਾ ਸੀਗਾ?
ਇਹ ਸ਼ਾਇਦ ਰਸਤਾ ਤਾਂ ਸਹੀ ਸੀ ਪਰ ਸਪੀਡ ਓਵਰ ਹੋਣੀ ਮੇਰੇ ਹਿਸਾਬ ਨਾਲ।
ਹੋਇਆ ਕਿਹੜੀ ਜਗ੍ਹਾ, ਕਿੱਥੇ ਹੋਇਆ ਇਹ?
ਜਦੋਂ ਆਪਾਂ ਖਲਵਾੜਾ ਰੋਡ ਜਾਂਦੇ ਆ ਨਾ, ਖਲਵਾੜਾ ਖਲਵਾੜੇ ਵੱਲ ਜਾਂਦੇ, ਬਾਈਪਾਸ ਕ੍ਰੋਸ ਕਰਦੇ ਬਾਬੇ ਗਧੀਏ ਵੱਲੋਂ, ਉੱਥੇ ਹੋਇਆ।
ਤੇ ਕੰਡੀਸ਼ਨ ਭਾਜੀ ਕਿੱਦਾਂ ਆਪਣੇ ਬੰਦਿਆਂ ਦੀ?
ਕਿਉਂਕਿ ਤਾਇਆ ਜੀ ਤਾਂ ਮੇਰੇ ਚਲੋ ਉੱਥੇ ਹੀ ਹੋ ਗਏ ਸੀਗੇ, ਐਕਸਪਾਇਰ ਹੋ ਗਏ ਸੀਗੇ ਉੱਥੇ ਹੀ।
ਤੇ ਜਿਹੜੇ ਨਾਲ ਸੀ ਉਹਨਾਂ ਦੇ?
ਜਿਹੜਾ ਦੋਹਤਾ ਹੈ ਨਾਲ, ਉਹਦੀ ਲੱਤ ਥੋੜ੍ਹੀ ਫ੍ਰੈਕਚਰ ਆ, ਉਹਨੂੰ ਪ੍ਰਹਾਰ ਹੋਸਪਿਟਲ ਲੈ ਕੇ ਗਏ ਆ।
ਤੇ ਕਿਹੜੀ ਜਗ੍ਹਾ ਜਾ ਰਹੀ ਸਰ ਇਹ?
ਇੱਕ ਘਰ ਜਾ ਰਹੇ ਸੀਗੇ ਖਲਵਾੜੇ।
ਅੱਛਾ, ਤੇ ਉਹ ਮੁੰਡਾ ਕਿੱਧਰੋਂ ਆ ਰਿਹਾ ਸੀ, ਪਤਾ ਲੱਗਾ ਕੁਛ?
ਉਹ ਇੱਧਰੋਂ ਹੁਸ਼ਿਆਰਪੁਰ ਰੋਡ ਵੱਲੋਂ ਆਉਂਦਾ ਸੀ।
ਉਹਦੀ ਪਛਾਣ ਹੋਈ ਮੁੰਡੇ ਦੀ, ਕੌਣ ਆ ਮੁੰਡਾ ਉਹ?
ਮੁੰਡਾ ਕੋਈ ਦੱਸਦਾ ਹੀ ਨਹੀਂ।
ਨਹੀਂ, ਬੋਲਣ ਦੀ ਹਾਲਤ 'ਚ ਹੈ ਮੁੰਡਾ ਉਹ ਵੀ?
ਨਹੀਂ ਨਹੀਂ, ਬਹੁਤ ਘੱਟ ਬੋਲਦਾ, ਕਿਉਂਕਿ ਉਹ ਕਹਿੰਦਾ ਵੀ ਦਰਦ ਜ਼ਿਆਦਾ ਹੁੰਦੀ, ਰੋਈ ਜਾਂਦਾ, ਬੋਲਦਾ ਕੁਝ ਨਹੀਂ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਹੋਸ਼ ਆ ਪੂਰੀ। ਉਹ ਰੋ ਰਿਹਾ ਮੁੰਡਾ, ਉਹ ਕਾਫੀ ਰੋ ਰਿਹਾ ਉਹ।
ਮਤਲਬ ਘਬਰਾਇਆ ਹੋਇਆ?
ਸਿਰਫ ਮੈਂ ਨਾਮ ਪੁੱਛਿਆ ਸੀਗਾ, ਮੈਨੂੰ ਕਹਿੰਦਾ ਮੇਰਾ ਨਾਮ ਅੰਮ੍ਰਿਤ ਆ।
ਇਹ ਇਹ ਟੱਕਰ ਭਾਜੀ ਕਿੱਦਾਂ ਸਾਹਮਣੇ ਸਾਹਮਣੇ ਹੋਈ ਜਾਂ ਪਿੱਛੋਂ ਕਿੱਦਾਂ ਹੋਈ ਇਹ ਟੱਕਰ?
ਅੱਛਾ, ਅੰਮ੍ਰਿਤ।
ਸ਼ਾਇਦ ਇਹ ਰਸਤਾ ਕ੍ਰੋਸ ਕਰਦੇ ਸੀਗੇ ਅਤੇ ਉਹ ਇੱਦਾਂ ਵਿੱਚ ਪਿਆ ਕੇ ਵੱਜਾ ਉਹ।
ਠੀਕ।